ਪ੍ਰਸ਼ਾਸਨ ਦੇ ਜੁੰਮੇ ਪੈ ਕੇ ਤੁਹਾਡੇ ਸਾਰਿਆਂ 'ਚ ਸਾਰਿਆਂ ਤੋਂ ਪਹਿਲਾਂ ਸੁਸਾਈਡ ਕਰੂੰਗਾ।
ਅਸੀਂ ਫੈਕਟਰੀ ਨਹੀਂ ਚੱਲਣ ਦੇਣੀ, ਇਹ ਪਾਣੀ ਖਰਾਬ ਕਰ ਦਿੰਦੀ ਹੈ ਸਾਡਾ।
ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਨਗਰ ਨਿਗਮ ludhiana ਮੁਰਦਾਬਾਦ, ਨਗਰ ਨਿਗਮ ludhiana ਮੁਰਦਾਬਾਦ, ਨਗਰ ਨਿਗਮ ਕਮਿਸ਼ਨਰ ਮੁਰਦਾਬਾਦ।
ਤੇ carcus plant ਚੱਲਣ ਦੇ ਤਾਂ ਨੁਕਸਾਨ ਹੀ ਨੁਕਸਾਨ ਆ, ਫਾਇਦਾ ਕੋਈ ਨਹੀਂਗਾ। ਜਨਤਾ ਨੂੰ ਕਾਲਾ ਪੀਲੀਆ ਤੇ ਕੈਂਸਰ ਇਹੋ ਜਿਹੀਆਂ ਭਿਆਨਕ ਬਿਮਾਰੀਆਂ ਹੀ ਲੱਗਣੀਆਂ ਨੇ। ਹੋਰ ਇੱਥੇ ਕੋਈ ਉਹ ਨਹੀਂ ਹੋਣਾ ਵੀ ਜਨਤਾ ਇੱਥੇ ਬੇਸਲੀ ਰਹਿ ਜੂਗੀ।
ਬਿਲਕੁਲ ਨਹੀਂ ਚੱਲਣ ਦੇਣਾ। ਇਹਦੇ ਨਾਲ ਬਹੁਤ ਸਮੈਲ ਆਉਂਦੀ ਹੈ, ਸਾਰਾ ਕੁਝ ਹੁੰਦਾ ਆ। ਜੇ ਇਹਨਾਂ ਦਾ ਕੋਈ ਕੋਰਟ ਦਾ ਮਸਲਾ, ਉਹਨਾਂ ਨਾਲ ਗੱਲ ਕਰ ਲੈਂਦੇ ਆ। ਮੈਂ ਨਹੀਂ ਯਾਰ, ਇਹ ਤੁਸੀਂ ਡੇ 1 ਤੋਂ ਅਪੋਜ਼ ਕੀਤਾ ਹੈ ਵੀ ਇੱਥੇ ਨਾ ਬਣਾਓ, ਕੋਈ ਇਹੋ ਜਿਹੀ ਜਗ੍ਹਾ ਸਿਲੈਕਟ ਕਰੋ ਜਿੱਥੇ ਵਿੱਚ ਆਲੇ ਦੁਆਲੇ ਪਾਪੂਲੇਸ਼ਨ ਨਾ ਹੋਵੇ। ਡੇ 1 ਤੋਂ ਹੀ ਇਹਨਾਂ ਨੂੰ ਕਿਹਾ, ਲੇਕਿਨ ਇਹ ਨਹੀਂ ਟਲੇ, ਨਹੀਂ ਜੀ ਬਣਾਉਣਾ।
ਇਹ ਜਿਹੜਾ ਆਪਣੇ ਚਲਾਈ ਆ ਆਹ ਫੈਕਟਰੀ, ਇਹ ਕਿਉਂ ਚਲਾਈ ਆ? ਅਸੀਂ ਨਹੀਂ ਚੱਲਣ ਦੇਣੀ। ਜੇ ਉਹ ਸਾਡੇ ਬੱਚੇ ਨੇ ਗਾਹਾਂ ਮੂਹਰੇ ਪੋਤੇ ਪੋਤੀਆਂ ਆਉਣਗੇ, ਧਰਤੀ ਖਰਾਬ ਕਰਤੀ, ਪਾਣੀ ਖਰਾਬ ਕਰਤਾ, ਇਹ ਅਸੀਂ ਨਹੀਂ ਚੱਲਣ ਦੇਵਾਂਗੇ। ਇਹ ਅਸੀਂ ਇੱਥੇ ਕੁਰਬਾਨੀ ਤਾਂ ਕਰ ਦੇਵਾਂਗੇ, ਪਰ ਇਹ ਚੱਲਣ ਨਹੀਂ ਦੇਵਾਂਗੇ।
ਇਹ ਜਿਹੜੀ ਫੈਕਟਰੀ ਚੱਲ ਰਹੀ ਆ ਨਾ, ਅਸੀਂ ਇਹਨੂੰ ਨਹੀਂ ਚੱਲਣ ਦੇਣਾ। ਸਾਡੀ ਆਉਣ ਵਾਲੀ ਪੀੜ੍ਹੀ ਦਾ ਕੋਈ ਵਜੂਦ ਹੀ ਖਤਮ ਕਰ ਦੇਣਾ ਇਹਨਾਂ ਨੇ। ਗਾਂਹ ਅਸੀਂ ਆਪਣੇ ਬੱਚਿਆਂ ਦੀ ਖਾਤਰ ਆ ਕੇ ਇੱਥੇ ਬੈਠੇ ਹਾਂ, ਕਿਉਂਕਿ ਸਾਡੀ ਤਾਂ ਹੁਣ ਅੱਧੀ ਲੰਘ ਗਈ, ਅੱਧੀ ਰਹਿੰਦੀ ਆ, ਪਰ ਸਾਡੇ ਬੱਚਿਆਂ ਦਾ ਫਿਊਚਰ ਖਰਾਬ ਹੋਊਗਾ, ਪਾਣੀ ਸਾਰਾ ਕੁਛ ਪੋਲਿਊਸ਼ਨ ਫੈਲੂਗਾ, ਇਹਦੇ ਨਾਲ ਕਿੰਨੇ ਵਾਇਰਲ ਹੋ ਜਾਣਾ ਵਾ।
JUG NEWS ਦੇਖਣ ਵਾਲੇ ਸਾਰੇ ਦੋਸਤਾਂ ਮਿੱਤਰਾਂ ਨੂੰ ਜਗਦੀਪ ਸਿੰਘ ਕੈਂਥ ਵੱਲੋਂ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਲੁਧਿਆਣੇ ਦੇ ਪਿੰਡ ਰਸੂਲਪੁਰ ਦੇ ਵਿੱਚ, ਜਿੱਥੇ carcus plant ਜਿਹੜਾ ਸੀਗਾ ਲਗਾਇਆ ਹੋਇਆ ਔਰ ਸਰਕਾਰ ਚਾਹੁੰਦੀ ਹੈ ਵੀ ਇਹ carcus plant ਨੂੰ ਚਲਾਇਆ ਜਾਵੇ, ਪਰ ਜਿਹੜੇ ਇਲਾਕਾ ਨਿਵਾਸੀ ਨੇ ਉਹ ਚਾਹੁੰਦੇ ਨੇ ਕਿ carcus plant ਨਾ ਚਲਾਇਆ ਜਾਵੇ। ਤਾਂ ਇਸ ਚੀਜ਼ ਨੂੰ ਲੈ ਕੇ ਰਾਤ ਤੋਂ ਹੀ ਇੱਥੇ ਜਿਹੜਾ ਲੋਕ ਨੇ ਦੂਰ ਦੁਰਾਡੇ ਪਿੰਡਾਂ ਤੋਂ ਪਹੁੰਚੇ ਹੋਏ ਨੇ ਤਾਂ ਜੋ carcus plant ਜਿਹੜਾ ਚੱਲਣ ਦਾ ਵਿਰੋਧ ਕੀਤਾ ਜਾਵੇ। ਦੂਸਰੇ ਪਾਸੇ ਪ੍ਰਸ਼ਾਸਨ ਵੀ ਪੱਬਾਂ ਭਾਰ ਹੋਇਆ ਔਰ ਉਹਨਾਂ ਦਾ ਇਹ ਕਹਿਣਾ ਕਿ ਉਹ ਅੱਜ ਕਿਸੇ ਵੀ ਹਾਲਤ ਵਿੱਚ carcus plant ਨੂੰ ਚਲਾ ਕੇ ਜਾਣਗੇ। ਸਾਡੇ ਨਾਲ ਕੁਝ ਬੀਬੀਆਂ ਬੈਠੀਆਂ ਨੇ ਜਿਹੜੀਆਂ ਇਲਾਕੇ ਤੋਂ ਆਈਆਂ ਨੇ, ਆਪਾਂ ਚਾਹਾਂਗੇ ਇੱਕ ਵਾਰੀ ਉਹਨਾਂ ਨਾਲ ਗੱਲਬਾਤ ਕਰੀਏ, ਦੇਖੀਏ ਵੀ ਉਹ ਕੀ ਕਹਿੰਦੀਆਂ ਨੇ।
ਬੀਬੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਬੀਬੀ, ਕੀ ਗੱਲ ਤੁਸੀਂ ਇੰਨੀ ਠੰਡ ਦੇ ਵਿੱਚ, ਲੋਕ ਰਜਾਈਆਂ 'ਚ ਬੈਠੇ ਨੇ ਜਿਹੜੇ ਤੁਹਾਡੀ ਉਮਰ ਦੇ ਨੇ, ਤੁਸੀਂ ਸੜਕ ਤੇ ਆ ਕੇ ਬਹਿ ਗਏ ਇੰਨੀ ਠੰਡ ਦੇ ਵਿੱਚ, ਕੀ ਹੋ ਗਿਆ?
ਇਹ ਜਿਹੜਾ ਆਪਣੇ ਚਲਾਈ ਆ ਆਹ ਫੈਕਟਰੀ, ਇਹ ਕਿਉਂ ਚਲਾਈ ਆ? ਅਸੀਂ ਨਹੀਂ ਚੱਲਣ ਦੇਣੀ। ਜੇ ਉਹ ਸਾਡੇ ਬੱਚੇ ਨੇ ਗਾਹਾਂ ਮੂਹਰੇ ਪੋਤੇ ਪੋਤੀਆਂ ਆਉਣਗੇ, ਧਰਤੀ ਖਰਾਬ ਕਰਤੀ, ਪਾਣੀ ਖਰਾਬ ਕਰਤਾ, ਇਹ ਅਸੀਂ ਨਹੀਂ ਚੱਲਣ ਦੇਵਾਂਗੇ। ਇਹ ਅਸੀਂ ਇੱਥੇ ਕੁਰਬਾਨੀ ਤਾਂ ਕਰ ਦੇਵਾਂਗੇ, ਪਰ ਇਹ ਚੱਲਣ ਨਹੀਂ ਦੇਵਾਂਗੇ।
ਬੀਬੀ, ਚੱਲਣ 'ਚ ਕੀ ਬੁਰਾਈ ਹੈ? ਉਧਰ ਪ੍ਰਸ਼ਾਸਨ ਬਹੁਤ ਇਕੱਠਾ ਹੋ ਕੇ ਆਇਆ, ਉਹ ਕਹਿੰਦੇ ਵੀ ਅਸੀਂ ਚਲਾਉਣੀ ਚਲਾਉਣੀ ਹੈ।
ਫਿਰ ਇਹ ਲੁਧਿਆਣੇ 'ਚ ਹੀ ਚਲਾਉਣੀ ਹੈਗੀ, ਪੰਜਾਬ 'ਚ ਇੱਥੇ ਨੇੜੇ ਚਲਾਉਣੀ ਆ। ਬਹੁਤ ਜੰਗਲ ਪਿਆ ਬਾਹਰ, ਉੱਥੇ ਚਲਾ ਲੈਣ। ਬਾਹਰ ਬਹੁਤ ਦੂਰ ਦੂਰ ਜਗ੍ਹਾ ਪਈਆਂ ਨੇ, ਉੱਥੇ ਚਲਾ ਲੈਣ, ਇੱਥੇ ਜ਼ਰੂਰੀ ਚਲਾਉਣੀ ਆ? ਇੱਥੇ ਨਾ ਚੱਲੇ ਤਾਂ ਵਧੀਆ ਗੱਲ ਆ ਗਈ, ਚੰਗੇ ਰਹੋਗੇ। ਸਾਡੇ ਜਿਹੜੇ ਨਿੱਕੇ ਬੱਚੇ ਨੇ ਗਾ, ਛੋਟੇ ਬੱਚੇ ਨੇਗੇ, ਪਾਣੀ ਖਰਾਬ ਹੋ ਜਾਣਾ, ਬੱਚਿਆਂ ਦੀ ਜ਼ਿੰਦਗੀਆਂ ਅਨਮੋਲ ਨੇਗੀਆਂ, ਉਹਨਾਂ ਦੀ ਜ਼ਿੰਦਗੀ ਖਰਾਬ ਕਰ ਦੇਣੀ। ਬਾਹਰ ਮੁਲਕ ਬਹੁਤ ਪਏ ਨੇ ਪੁੱਤ, ਉੱਥੇ ਚਲਾ ਲੈਣ, ਅਸੀਂ ਰੋਕਦੇ ਨਹੀਂ, ਸਾਨੂੰ ਤਾਂ ਕੋਈ ਲੈਣਾ ਦੇਣਾ ਨਹੀਂ, ਪਰ ਅਸੀਂ ਇਹ ਫੈਕਟਰੀ ਨਹੀਂ ਚਲਾਉਣ ਦੇਣੀ। ਹੋਰ ਕੰਮ ਕਰ ਲੈਣ, ਹੋਰ ਬਥੇਰੇ ਨੇ ਕੰਮ ਹੈਂ।
ਦੇਖੋ,
ਜਿਹੜੇ ਬੈਠੇ ਨੇ ਠੰਡਾਂ ਦੇ ਵਿੱਚ ਬੈਠੇ ਨੇ, ਕਿੰਨੇ ਚਿਰ ਹੋ ਗਿਆ ਧਰਨਾ ਧਰੇ ਨੂੰ ਜਵਾਕਾਂ ਨੂੰ। ਇਹ ਕਿਉਂ ਨਹੀਂ ਮੰਨਦੀ ਸਰਕਾਰ, ਕਿਉਂ ਨਹੀਂ ਮੰਨਦੀ ਗੱਲ? ਸਾਨੂੰ ਇਨਸਾਫ ਮਿਲਣਾ ਚਾਹੀਦਾ ਇੱਥੋਂ, ਫੈਕਟਰੀ ਨਾ ਚੱਲੇ ਤਾਂ ਨਾ ਚੱਲੇ। ਹਾਂ ਬਸ।
ਸਾਡੇ ਨਾਲ ਹੋਰ ਵੀ ਬੀਬੀਆਂ ਬੈਠੀਆਂ ਨੇ, ਮੈਂ ਚਾਹੂੰਗਾ ਭੈਣ ਜੀ ਕੀ ਗੱਲ ਹੋ ਗਈ? ਤੁਸੀਂ ਵੀ ਦੇਖੋ ਸਾਰੇ ਲੋਕ ਰਜਾਈਆਂ 'ਚ ਬੈਠੇ ਨੇ, ਤੁਸੀਂ ਠੰਡ ਦੇ ਵਿੱਚ ਆ ਕੇ ਬੈਠ ਗਏ ਸੜਕ ਦੇ ਉੱਤੇ, ਕੀ ਗੱਲ ਹੋ ਗਈ?
ਇਹ ਜਿਹੜੀ ਫੈਕਟਰੀ ਚੱਲ ਰਹੀ ਆ ਨਾ, ਅਸੀਂ ਇਹਨੂੰ ਨਹੀਂ ਚੱਲਣ ਦੇਣਾ। ਸਾਡੀ ਆਉਣ ਵਾਲੀ ਪੀੜ੍ਹੀ ਦਾ ਕੋਈ ਵਜੂਦ ਹੀ ਖਤਮ ਕਰ ਦੇਣਾ ਇਹਨਾਂ ਨੇ। ਗਾਂਹ ਅਸੀਂ ਆਪਣੇ ਬੱਚਿਆਂ ਦੀ ਖਾਤਰ ਆ ਕੇ ਇੱਥੇ ਬੈਠੇ ਹਾਂ, ਕਿਉਂਕਿ ਸਾਡੀ ਤਾਂ ਹੁਣ ਅੱਧੀ ਲੰਘ ਗਈ, ਅੱਧੀ ਰਹਿੰਦੀ ਆ, ਪਰ ਸਾਡੇ ਬੱਚਿਆਂ ਦਾ ਫਿਊਚਰ ਖਰਾਬ ਹੋਊਗਾ, ਪਾਣੀ ਸਾਰਾ ਕੁਛ ਪੋਲਿਊਸ਼ਨ ਫੈਲੂਗਾ, ਇਹਦੇ ਨਾਲ ਕਿੰਨੇ ਵਾਇਰਲ ਹੋ ਜਾਣਾ ਵਾ। ਇਹਦੇ ਕਰਕੇ ਅਸੀਂ ਆਪਣੇ ਬੱਚਿਆਂ ਦੀ ਖਾਤਰ ਇੱਥੇ ਆ ਕੇ ਬੈਠੇ ਹਾਂ। ਇਹ ਜਾਂ ਫੈਕਟਰੀ ਬੰਦ ਹੋਣੀ ਚਾਹੀਦੀ ਹੈ, ਇਸ ਕਰਕੇ ਅਸੀਂ ਸਾਰੇ ਜਣੇ ਇੱਥੇ ਰੋਸ ਮਾਰਚ ਕੱਢ ਰਹੇ ਹਾਂ ਇਹ ਫੈਕਟਰੀ ਦੇ ਖਿਲਾਫ।
ਸੋ ਇਸ ਤਰੀਕੇ ਦੇ ਨਾਲ ਬੀਬੀਆਂ ਨੇ ਦੇਖੋ ਕਿਵੇਂ ਇਸ carcus plant ਦੇ ਖਿਲਾਫ ਆਵਾਜ਼ ਉਠਾਈ ਤੇ ਬੱਚੇ ਵੀ ਨਾਲ ਪਹੁੰਚੇ ਨੇ। ਆਓ ਗੱਲਬਾਤ ਕਰਦੇ ਹਾਂ। ਬੇਟਾ, ਤੁਸੀਂ ਕਿਵੇਂ ਆਏ ਹੋ ਬੀਬੀਆਂ ਦੇ ਨਾਲ?
ਅਸੀਂ ਫੈਕਟਰੀ ਨਹੀਂ ਚੱਲਣ ਦੇਣੀ।
ਬੇਟਾ ਇੱਧਰ ਨੂੰ ਦੇਖੋ।
ਅਸੀਂ ਫੈਕਟਰੀ ਨਹੀਂ ਚੱਲਣ ਦੇਣੀ।
ਬੇਟਾ, ਕਾਹਦੀ ਫੈਕਟਰੀ ਹੈ ਇਹ?
ਇਹ ਪਾਣੀ ਖਰਾਬ ਕਰ ਦਿੰਦੀ ਹੈ ਸਾਡਾ।
ਹਾਏ ਹਾਏ, ਦੇਖੋ ਬੱਚੇ ਕੀ ਕਹਿ ਰਹੇ ਨੇ ਕਿ ਪਾਣੀ ਖਰਾਬ ਕਰ ਦਿੰਦੀ ਹੈ। ਇਹ ਬੱਚਿਆਂ ਦਾ ਕੱਲ੍ਹ ਦਾ ਭਵਿੱਖ ਹੈ, ਇਹਨਾਂ ਨੂੰ ਵੀ ਪਤਾ ਹੈ ਕਿ ਕਿਤੇ ਨਾ ਕਿਤੇ ਜਿਹੜਾ ਇਹਦੇ ਵਿੱਚੋਂ ਗੰਦਾ ਨਿਕਲੇਗਾ ਤਾਂ ਉਹ ਜਿਹੜਾ ਪਾਣੀ ਨੂੰ ਪੋਲਿਊਸ਼ਨ ਕਰਨਗੇ। ਭੈਣ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਸਤਿ ਸ਼੍ਰੀ ਅਕਾਲ ਜੀ, ਮੈਂ ਆਂਗਣਵਾੜੀ ਵਰਕਰ ਹਾਂ। ਇਹ ਜਿਹੜਾ ਬੁੱਚੜਖਾਨਾ ਖੁੱਲ੍ਹ ਰਿਹਾ, ਡੰਗਰ ਪਸ਼ੂਆਂ ਨੂੰ ਲਿਆ ਰਹੇ ਨੇ, ਇਹਦੇ ਨਾਲ ਬਿਮਾਰੀਆਂ ਬਹੁਤ ਫੈਲਣੀਆਂ ਨੇ। ਜਿਹੜੀ ਜਾਣੀ ਸਾਡਾ ਬੇਟ ਏਰੀਆ ਤਾਂ ਪਹਿਲਾਂ ਹੀ ਤੁਹਾਨੂੰ ਪਤਾ ਕੈਂਸਰ ਦੀ ਮਾਰ 'ਚ ਆ, ਪਾਣੀ ਇੱਥੇ ਦਾ ਵਧੀਆ ਨਹੀਂ ਹੈਗਾ। ਇਸ ਕਰਕੇ ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਆ, ਪੀੜ੍ਹੀ ਆ ਸਾਡੀ ਆਉਣ ਵਾਲੀ, ਉਹਨੂੰ ਖਤਰਾ ਆ। ਸਾਡੇ ਤਾਂ ਇੱਥੇ ਕਿਸੇ ਨੇ ਰਿਸ਼ਤੇ ਨਹੀਂ ਕਰਨੇ ਨਾ, ਜਿੱਥੇ ਹੁਣ ਲੱਗੀ ਆ ਗੁਜਰਾਤ 'ਚ, ਉੱਥੋਂ ਦੀ ਮੈਂ ਸੁਣੀ ਆ, ਇੰਟਰਵਿਊ ਪੜ੍ਹੀ ਆ, ਅਤੇ ਬਈ ਉੱਥੇ ਕੋਈ ਰਿਸ਼ਤੇ ਨਹੀਂ ਕਰਦਾ, ਉਹ ਰੋਟੀ ਨਹੀਂ ਖਾ ਸਕਦੇ, ਉਹਨਾਂ ਦੇ ਕੱਪੜਿਆਂ 'ਚੋਂ ਵੀ ਮੁਸਕ ਆਉਂਦਾ ਆ।
ਅਤੇ ਨਾ ਉਹਨਾਂ ਦੇ ਕੋਈ ਰਾਜਸਥਾਨ, ਹਾਂਜੀ, ਰਿਸ਼ਤੇਦਾਰ ਵੀ ਉਹਨਾਂ ਦੇ ਉੱਥੇ ਨਹੀਂ ਆ ਰਹੇ ਕੋਈ। ਅਤੇ ਅਸੀਂ ਨਹੀਂ ਚਾਹੁੰਦੇ ਵੀ ਸਾਡੀ ਆਉਣ ਵਾਲੀ ਪੀੜ੍ਹੀ ਆ ਜਿਹੜੀ ਇੱਥੇ ਕੋਈ ਸਾਡੇ ਰਿਸ਼ਤੇਦਾਰ ਨਾ ਆਵੇ, ਸਾਡੇ ਬੱਚੇ ਬਿਮਾਰੀਆਂ ਦੀ ਚਪੇਟ 'ਚ ਆਉਣ। ਅਤੇ ਅਸੀਂ ਚਾਹੁੰਦੇ ਹਾਂ ਵੀ ਇਹ ਬੁੱਚੜਖਾਨਾ ਬੰਦ ਹੋਵੇ ਅਤੇ ਸਾਨੂੰ ਜਿਹੜਾ ਸ਼ਾਂਤਮਈ ਸਾਡਾ ਪੋਲਿਊਸ਼ਨ ਇੱਥੇ ਹੈਗਾ ਪਿੰਡਾਂ ਦਾ, ਉਹ ਵਧੀਆ ਬਣਿਆ ਰਹੇ। ਆਉਣ ਵਾਲੀ ਜਨਰੇਸ਼ਨ ਆ ਜਿਹੜੀ ਸਾਡੀ, ਉਹ ਵਧੀਆ ਇਹਨਾਂ ਬਿਮਾਰੀਆਂ ਤੋਂ ਬਚ ਸਕੇ। ਅਤੇ ਬਾਕੀ ਅਸੀਂ ਵਰਕਰ ਹਾਂ, ਅਸੀਂ ਹੋਰ ਵੀ ਸੰਘਰਸ਼ ਤਿੱਖਾ ਕਰਾਂਗੇ। ਸਾਡੀ ਯੂਨੀਅਨ ਦਾ ਤੁਹਾਨੂੰ ਪਤਾ ਹੀ ਆ, ਆਲ ਇੰਡੀਆ ਪੱਧਰ 'ਤੇ ਆ। ਜੇ ਇਹਨਾਂ ਨੇ ਨਾ ਬੰਦ ਕੀਤਾ, ਸਾਡਾ ਸੰਘਰਸ਼ ਆ ਜਿਹੜਾ ਤਿੱਖਾ ਹੋਊਗਾ। ਹੁਣ ਤਾਂ ਅਸੀਂ ਸ਼ਾਂਤਮਈ ਬੈਠੇ ਹਾਂ। ਅਸੀਂ ਹਰ ਤਰ੍ਹਾਂ ਨਾਲ ਇਹਨਾਂ ਸਾਡੇ ਪਿੰਡ ਵਾਸੀ ਜਿਹੜੇ ਇਹਨਾਂ ਦੇ ਨਾਲ ਆ। ਅਸੀਂ ਚਾਹੁੰਦੇ ਹਾਂ ਕਿ ਬੁੱਚੜਖਾਨਾ ਬੰਦ ਹੋਵੇ ਤੁਰੰਤ। ਇਹ ਜਿਹੜੇ ਵੋਟਾਂ ਨਾਲ ਲੈਣ ਵਾਲੇ ਆਉਂਦੇ ਆ ਮੰਤਰੀ, ਮੈਂ ਤਾਂ ਕਹਿੰਦੀ ਹਾਂ ਇਹ ਵੀ ਬੰਦ ਹੋਣਾ ਚਾਹੀਦਾ, ਬਾਈਕਾਟ ਇਹਨਾਂ ਦਾ ਹੋਣਾ ਚਾਹੀਦਾ। MLA, MP ਜਿਹੜੇ ਇੱਥੇ ਹੁਣ ਵੋਟਾਂ ਮੰਗਣ ਆਉਣ, ਉਹਨਾਂ ਵੀ ਬਾਈਕਾਟ ਕਰਨ, ਤਾਂ ਕਿ ਸਾਡਾ ਪਹਿਲਾਂ ਉਹ ਬੁੱਚੜਖਾਨਾ ਬੰਦ ਕਰਨ, ਉਹਨੂੰ ਢਾਹ ਦੇਣ, ਫਿਰ ਸਾਡੇ ਕੋਲੇ ਆਉਣ ਵੋਟਾਂ ਲੈਣ। ਧੰਨਵਾਦ।
ਬਿਲਕੁਲ, ਕਿਤੇ ਨਾ ਕਿਤੇ ਜਿਹੜੇ ਇਲਾਕੇ ਦੇ ਵਿੱਚੋਂ ਚੁਣ ਚੁਣ ਕੇ ਨੁਮਾਇੰਦੇ ਅੱਗੇ ਭੇਜਦੇ ਆ, ਉਹਨਾਂ ਦਾ ਵੀ ਹੱਕ ਬਣਦਾ ਕਿ ਉਹ ਆਪਣੇ ਇਲਾਕੇ ਦੇ ਜਿਨ੍ਹਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਚੁਣਿਆ ਸੀ, ਉਹਨਾਂ ਦੇ ਨਾਲ ਖੜਨ। ਤਾਂ ਉਮੀਦ ਕਰਦੇ ਹਾਂ ਵੀ ਉਹ ਵੀ ਆਉਣਗੇ, ਕਿਤੇ ਨਾ ਕਿਤੇ ਆਪਣੇ ਇਲਾਕੇ ਦਾ ਦਰਦ ਜਿਹੜਾ ਉਹ ਸੁਣਨਗੇ। ਕੀ ਕਹਿਣਾ ਚਾਹੋਗੇ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਅਸੀਂ ਤਾਂ ਸਾਰੀ ਰਾਤ ਦੇ ਬੈਠੇ ਹਾਂ ਜੀ। ਸਾਡੇ ਇੱਥੇ ਇੱਕ ਬੁੱਚੜਖਾਨਾ ਖੁੱਲਿਆ ਜਿੱਥੇ ਡੰਗਰਾਂ ਦਾ ਮਤਲਬ ਕੰਮ ਚੱਲਣਾ ਵਾ। ਇਹ ਬਹੁਤ ਗੰਦਾ ਕੰਮ ਆ, ਸਾਡਾ ਪ੍ਰਦੂਸ਼ਣ ਖਰਾਬ ਕਰੇਗਾ, ਪਾਣੀ ਖਰਾਬ ਕਰੇਗਾ, ਇਸ ਕਰਕੇ ਅਸੀਂ ਉਹਨੂੰ ਚੱਲਣ ਨਹੀਂ ਦੇਣਾ। ਇਹ ਅੱਜ ਤੋਂ ਨਹੀਂ, ਸਾਲ ਤੋਂ ਹੀ ਸਾਨੂੰ ਪਰੇਸ਼ਾਨ ਕਰ ਰਿਹਾ ਹੈ। ਅਸੀਂ ਆਂਗਣਵਾੜੀ ਵਰਕਰ ਹਾਂ। ਹਾਲੇ ਤੱਕ ਤਾਂ ਪ੍ਰਸ਼ਾਸਨ ਡਰਾ ਰਿਹਾ ਆ ਕਿ ਜਦੋਂ ਪ੍ਰਸ਼ਾਸਨ ਆਏਗਾ ਤੇ ਕੀ ਹੋਵੇਗਾ। ਪ੍ਰਸ਼ਾਸਨ ਨੂੰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਪ੍ਰਸ਼ਾਸਨ ਆਂਗਣਵਾੜੀ ਯੂਨੀਅਨ ਨੂੰ ਬਿਲਕੁਲ ਪਹਿਲਾਂ ਤੋਂ ਹੀ ਜਾਣਦਾ ਵਾ। ਹਜੇ ਤਾਂ ਅਸੀਂ ਥੋੜ੍ਹੀਆਂ ਮਤਲਬ ਸਾਡੀਆਂ ਭੈਣਾਂ ਪਹੁੰਚੀਆਂ ਹੋਈਆਂ ਨੇ, ਜਦ ਸਾਨੂੰ ਜ਼ਿਆਦਾ ਲੋੜ ਪਈ ਤੇ ਅਸੀਂ ਲੱਖਾਂ ਦੀ ਹਾਜ਼ਰੀ ਵਿੱਚ ਵੀ ਆਪਣੇ ਮਤਲਬ ਇਹ ਇਲਾਕੇ ਦੇ ਵਿੱਚ ਆਪਣੀਆਂ ਭੈਣਾਂ ਇਕੱਠੀਆਂ ਕਰਾਂਗੇ। ਸਾਡੇ ਇਲਾਕੇ ਦੇ ਨਿਵਾਸੀ ਮਤਲਬ ਜੋ ਵੀ ਹੈਗੇ ਆ ਵੀਰ ਭੈਣਾਂ ਬੀਬੀਆਂ ਇਕੱਠੀਆਂ ਹੋਈਆਂ। ਪ੍ਰਸ਼ਾਸਨ ਸਾਨੂੰ ਡਰਾਵੇ ਨਾ, ਅਸੀਂ ਪ੍ਰਸ਼ਾਸਨ ਤੋਂ ਡਰਨ ਵਾਲੇ ਲੋਕ ਨਹੀਂ। ਅਸੀਂ ਜੋ ਵੀ ਆਪਣਾ ਸੰਘਰਸ਼ ਕਰ ਰਹੇ ਹਾਂ, ਬਿਲਕੁਲ ਆਪਣੇ ਹੱਕ ਲਈ, ਆਪਣੇ ਆਉਣ ਵਾਲੇ ਜਨਰਲਾਂ ਲਈ ਕਰ ਰਹੇ ਹਾਂ ਤੇ ਸਾਡਾ ਜਿਹੜਾ ਇਹ ਬੁੱਚੜਖਾਨਾ ਬੰਦ ਕੀਤਾ ਜਾਵੇ।
ਬਹੁਤ ਬਹੁਤ ਮਿਹਰਬਾਨੀ ਜੀ। ਤਾਂ ਇਸ ਤਰੀਕੇ ਦੇ ਨਾਲ ਦੇਖੋ ਕਿ ਪ੍ਰਸ਼ਾਸਨ ਤੋਂ ਬਿਲਕੁਲ ਵੀ ਇਹ ਬੀਬੀਆਂ ਕਹਿੰਦੀਆਂ ਕਿ ਅਸੀਂ ਨਹੀਂ ਘਬਰਾਉਂਦੇ ਤੇ ਪ੍ਰਸ਼ਾਸਨ ਬੇਸ਼ੱਕ ਕਿਸੇ ਵੀ ਤਰੀਕੇ ਦੇ ਨਾਲ ਆਵੇ ਤਾਂ ਇਹ ਅੱਗੇ ਹੋ ਕੇ ਇਸ ਸੰਘਰਸ਼ ਨੂੰ ਲੜਨ ਦੇ ਲਈ ਤਿਆਰ ਨੇ। ਦੂਸਰੇ ਪਾਸੇ ਦੇਖਿਆ ਜਾਵੇ ਤਾਂ ਪ੍ਰਸ਼ਾਸਨ ਨੇ ਆਪਣਾ ਪੂਰਾ ਜ਼ੋਰ ਫੜ ਲਿਆ ਹੈ। ਨੇੜਲੇ ਫਲਾਈਓਵਰ ਦੇ ਨੀਚੇ ਪ੍ਰਸ਼ਾਸਨ ਵੱਲੋਂ ਸਖਤੀ ਨਾਲ ਪਹਿਰਾ ਦਿੱਤਾ ਜਾ ਰਿਹਾ ਹੈ, ਜਿੱਥੇ ਕਿ ਨਾਕਾ ਲਗਾ ਕੇ ਜਿਹੜੀ ਟ੍ਰੈਫਿਕ ਹੈ ਉਹਨੂੰ ਰੋਕ ਦਿੱਤਾ ਗਿਆ ਤਾਂ ਜੋ ਧਰਨੇ ਵਾਲੀ ਜਗ੍ਹਾ ਤੇ ਜ਼ਿਆਦਾ ਕਿਸਾਨ ਜਾਂ ਜ਼ਿਆਦਾ ਇਲਾਕਾ ਨਿਵਾਸੀ ਇਕੱਠੇ ਨਾ ਹੋ ਸਕਣ। ਤੁਸੀਂ ਦੇਖ ਸਕਦੇ ਹੋ ਕਿਵੇਂ ਧਰਨਾ ਲਗਾਇਆ ਹੋਇਆ ਔਰ ਕਿਵੇਂ ਵੱਡੀ ਤਾਦਾਦ ਦੇ ਵਿੱਚ ਪੁਲਿਸ ਕਰਮੀ ਜਿਹੜੇ ਨੇ ਮੌਕੇ ਤੇ ਹਾਜ਼ਰ ਨੇ। ਸ਼ਾਇਦ ਇਹ ਪੁਲਿਸ ਕਰਮੀ ਦੇਰ ਰਾਤ ਤੋਂ ਜਾਗਦੇ ਹੋਣਗੇ, ਤਾਂ ਹੀ ਇਹਨਾਂ ਨੇ ਹੁਣ ਜਿਹੜਾ ਨਾਸ਼ਤਾ ਵੀ ਇੱਥੇ ਹੀ ਕਰਨਾ ਸ਼ੁਰੂ ਕਰ ਦਿੱਤਾ। ਤੋ ਠੰਡ ਬਹੁਤ ਜ਼ਿਆਦਾ ਸੀ ਜਗ੍ਹਾ ਜਗ੍ਹਾ ਦੇ ਉੱਤੇ। ਇਹ ਵੀ ਚੀਜ਼ ਤੁਸੀਂ ਦੇਖੋ ਵੀ ਜਿਹੜੇ ਪੁਲਿਸ ਕਰਮੀ ਨੇ ਕਿਵੇਂ ਧੂਣੀ ਲਗਾ ਕੇ ਜਿਹੜਾ ਨੇ ਸੇਕਦੇ ਨੇ, ਪਰ ਇਹ ਆਪਣੀ ਜਗ੍ਹਾ ਦੇ ਉੱਤੇ ਸਟੈਂਡ ਨੇ ਤਾਂ ਜੋ ਇਹ ਕਿਸੇ ਵੀ ਹਾਲਤ ਦੇ ਵਿੱਚ carcus plant ਨੂੰ ਚਾਲੂ ਕਰਕੇ ਹੀ ਜਾਣਗੇ। ਹੁਣ ਦੇਖਦੇ ਹਾਂ ਕਿ ਦੂਸਰੇ ਪਾਸੇ ਜਿਹੜੀ ਮੀਟਿੰਗ ਹੋ ਰਹੀ ਹੈ ਪ੍ਰਸ਼ਾਸਨ ਦੀ ਤੇ ਇਲਾਕਾ ਵਾਸੀਆਂ ਦੀ, ਉਹਦਾ ਕੀ ਰੁਖ ਹੈ।
ਸਾਥੀਓ, ਸਭ ਤੋਂ ਪਹਿਲਾਂ ਤਾਂ ਮੇਰੀ ਬੇਨਤੀ ਪ੍ਰਵਾਨ ਕਰਿਓ ਕਿ ਜਦੋਂ ਦਾ ਇਹ ਧਰਨਾ ਸ਼ੁਰੂ ਹੋਇਆ, ਜਿੰਨੇ ਅਸੀਂ ਇੱਥੇ ਬੰਦੇ ਖੜੇ ਆ ਤੁਹਾਡੇ ਸਾਹਮਣੇ, ਤੁਹਾਡੇ ਨਾਲ ਤੁਹਾਡੇ ਲਈ ਸਭ ਤੋਂ ਮੂਹਰੇ ਹੋ ਕੇ ਅੱਜ ਤੱਕ ਅਸੀਂ ਇਸ ਧਰਨੇ ਲਈ ਕੰਮ ਕੀਤਾ। ਤੁਹਾਨੂੰ ਸਾਡੇ ਤੇ ਵਿਸ਼ਵਾਸ ਹੈ ਜਾਂ ਨਹੀਂ, ਪਹਿਲਾਂ ਤਾਂ ਇਹ ਗੱਲ ਦੱਸ ਦਿਓ।
ਹੈਗਾ ਜੀ, ਹੈਗਾ, ਬਿਲਕੁਲ ਪੂਰਾ ਪੂਰਾ।
ਜੇ ਵਿਸ਼ਵਾਸ ਹੈਗਾ ਤਾਂ ਮੈਂ ਸੂਰਜ ਮੱਥੇ ਲੱਗਦਾ ਤੁਹਾਡੇ ਨਾਲ ਇੱਕ ਵਾਅਦਾ ਕਰਦਾ, ਸਾਨੂੰ ਇੱਕ ਮੌਕਾ ਚਾਹੀਦਾ ਸਿਰਫ, ਉਹਦੇ ਤੋਂ ਬਾਅਦ ਚ ਚਾਹੇ ਸਾਡੀਆਂ ਇੱਥੋਂ ਲਾਸ਼ਾਂ ਉੱਠਣ, ਅਸੀਂ ਜਿੰਨੇ ਆ 10 ਬੰਦੇ ਅਸੀਂ ਖੜੇ ਆ ਤੁਹਾਡੇ ਸਾਹਮਣੇ, ਤੁਹਾਡੇ ਤੋਂ ਪਹਿਲਾਂ ਇਸ ਜਗ੍ਹਾ ਤੋਂ ਮਰ ਕੇ ਜਾਵਾਂਗੇ ਜੇ ਸਾਡੇ ਨਾਲ ਕੋਈ ਧੱਕੇਸ਼ਾਹੀ ਹੋਊਗੀ। ਪਰ ਸਿਰਫ ਤੁਹਾਡੇ ਨਾਲ ਚਾਰ ਗੱਲਾਂ ਕਰਨੀਆਂ ਨੇ। ਸਤਿਕਾਰਯੋਗ ਸਾਡੇ ਐਮਐਲਏ ਸਾਹਿਬ ਵੀ ਆਏ ਆ, ਆਪਾਂ ਸਵੇਰੇ ਗੱਲ ਕੀਤੀ ਸੀ ਕਿ ਜਿਹੜਾ ਬੰਦਾ ਸਾਡੇ ਦੁੱਖ ਦੇ ਵਿੱਚ ਆ ਕੇ ਸਾਡੇ ਨਾਲ ਖੜੂਗਾ, ਅਸੀਂ ਉਹਦੀ ਰਿਸਪੈਕਟ ਕਰਾਂਗੇ। ਸਭ ਤੋਂ ਪਹਿਲਾਂ ਇਹ ਪਹੁੰਚੇ ਆ ਸਾਡੇ ਕੋਲੇ ਹੁਣ ਬਤੌਰ ਐਮਐਲਏ ਸਾਬਕਾ ਨੇ, ਚਾਹੇ ਚਲੋ ਸਾਡਾ ਦੁੱਖ ਸਮਝਿਆ ਇਹਨਾਂ ਨੇ। ਆਪਣਾ ਸਵੇਰ ਦਾ ਮੀਟਿੰਗਾਂ ਦਾ ਦੌਰ ਚੱਲ ਰਿਹਾ। ਬੈਠੋ ਬੈਠੋ, ਕੋਈ ਨਹੀਂ ਭੈਣ ਜੀ, ਬੈਠੋ ਤੁਸੀਂ ਵੀ।
ਆਪਾਂ ਕਿਹੜਾ ਕੋ ਦੇਖਣਾ, ਬੋਲ ਹੀ
ਅੱਜ ਦਾ ਇਹ ਸਮਾਂ ਆਪਣੇ ਲਈ ਬੜਾ ਨਾਜ਼ੁਕ ਸਮਾਂ। ਅੱਜ ਦੇ ਦਿਨ ਆਪਾਂ ਕੋਈ ਛੋਟੀ ਮੋਟੀ ਵੀ ਕੋਈ ਚੂਕ ਕਰਤੀ, ਹੋ ਸਕਦਾ ਆਪਾਂ ਨੂੰ ਉਹਦਾ ਕੋਈ ਨਤੀਜਾ ਗਲਤ ਭੁਗਤਣਾ ਪੈ ਜਾਵੇ। ਮੈਂ ਹੌਲੀ ਹੌਲੀ ਤੁਹਾਨੂੰ ਸਾਰੀਆਂ ਗੱਲਾਂ ਤੁਹਾਡੇ ਵਿਸ਼ਵਾਸ ਦੇ ਨਾਲ ਹੀ ਕਰੂੰਗਾ, ਜੋ ਸਵੇਰ ਦੀ ਆਪਣੀ ਗੱਲਬਾਤ ਚੱਲਦੀ ਆ, ਕਿਉਂਕਿ ਆਪਣੇ ਘਰਾਂ ਦੇ ਵਿੱਚ ਵੀ ਮਸਲੇ ਬਹੁਤ ਵੱਡੇ ਵੱਡੇ ਹੋ ਜਾਂਦੇ ਆ। ਘਰਾਂ ਦੇ ਵਿੱਚ ਵੀ ਫੈਸਲੇ ਕਈ ਵਾਰੀ ਫਿਰ ਬੈਠ ਕੇ ਸਿਆਣਿਆਂ ਬੰਦਿਆਂ ਨਾਲ ਹੀ ਨਿਬੜਦੇ ਆ। ਲੜਾਈਆਂ ਝਗੜੇ ਤਾਂ ਆਪਾਂ ਜਦੋਂ ਮਰਜ਼ੀ ਕਰ ਲਈਏ, ਆਪਾਂ ਨੂੰ ਕੋਈ ਰੋਕ ਨਹੀਂ। ਆਪਾਂ ਤੁਸੀਂ ਇਹ ਨਾ ਕਿਉਂ ਅਸੀਂ ਪੁਲਿਸ ਤੋਂ ਡਰਦੇ ਆ, ਸਿਰਫ ਸਿਰਫ ਤੇ ਸਿਰਫ ਇੱਕ ਮੌਕੇ ਦੀ ਭਾਲ ਆ ਆਪਾਂ ਨੂੰ, ਉਹ ਮੌਕਾ ਅਸੀਂ ਲੱਭਦੇ ਆ ਤੁਹਾਡੀ ਖਾਤਰ। ਜੇ ਸਾਡਾ ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਮਸਲਾ, ਜਿਵੇਂ ਤੁਹਾਡੇ ਨਾਲ ਸਵੇਰ ਦੀ ਅਸੀਂ ਗੱਲ ਕਰਦੇ ਆ, ਕਿ ਤਿੰਨ ਮੌਕੇ ਪ੍ਰਸ਼ਾਸਨ ਨੂੰ ਆਪਾਂ ਦੇਣੇ ਆ। ਇੱਕ ਅੱਜ ਦਾ, ਅੱਜ ਦੇ ਤੁਸੀਂ ਹੁਣ ਦੇਖ ਲਓ ਟਾਈਮ ਕਿੰਨਾ ਹੋ ਗਿਆ ਤੇ ਇਹਦੇ ਵਿੱਚੋਂ ਕੀ ਕੁਝ ਹੋ ਸਕਦਾ ਆਪਾਂ ਸਾਰੇ ਸਮਝਦੇ ਹਾਂ। ਕੋਈ ਬਹੁਤ ਵੱਡੀ ਗੱਲ ਨਹੀਂ ਹੋਣੀ, ਇੱਕ ਇਹ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਆ। ਪ੍ਰਸ਼ਾਸਨ ਵੀ ਆਪਣੇ ਭੈਣ ਭਰਾਵਾਂ ਦੇ ਵਿੱਚੋਂ ਹੀ ਆ। ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਇਹ ਆ, ਨਾ ਤਾਂ ਆਪਾਂ ਕੁਝ ਲਿਖ ਕੇ ਦੇਣਾ ਵੀ ਇਹ ਚੱਲੂਗਾ, ਠੀਕ ਆ, ਉਹਨਾਂ ਨੇ ਆਪਦੀ ਜ਼ਿੰਮੇਵਾਰੀ ਨਿਭਾਉਣੀ ਆ। ਅਸੀਂ ਤੁਹਾਡੇ ਚੁਣੇ ਹੋਏ ਨੁਮਾਇੰਦੇ ਆ, ਤੁਹਾਡੇ ਵਿੱਚ ਖੜੇ ਆ। ਸਾਨੂੰ ਚਾਹੇ ਗੋਲੀ ਮਾਰ ਦਿਓ, ਅਸੀਂ ਭੱਜਾਂਗੇ ਨਹੀਂ ਕਦੇ ਵੀ ਤੁਹਾਡੇ ਕੋਲੋਂ। ਜਿਹੜਾ ਫੈਸਲਾ ਲਵਾਂਗੇ ਤੁਹਾਡੇ ਹੱਕ 'ਚ ਲਵਾਂਗੇ। ਪਰ ਸਾਡੀ ਬੇਨਤੀ ਆ, ਅਸੀਂ ਇੱਕ ਵਾਅਦਾ ਕਰਿਆ ਏ 10 ਬੰਦੇ, 22 ਤਰੀਕ ਤੱਕ ਦਾ ਟਾਈਮ ਆ। ਤੁਸੀਂ ਚਾਹੇ ਸਾਰੇ ਜਣੇ ਘਰਾਂ 'ਚ ਸੌ ਜਿਓ, 22 ਤਰੀਕ ਤੋਂ ਬਾਅਦ 'ਚ 2 4 ਜੋ ਵੀ ਹੋਣਗੇ, ਤਿੰਨਾਂ ਦਿਨਾਂ ਦੇ ਵਿੱਚ ਜਾਣੀ ਉਹਨਾਂ ਨੇ ਆਪਦੀ ਜੋ ਸਵੇਰ ਦੀਆਂ ਆਪਣੀਆਂ ਮਨਜੀਤ ਸਿੰਘ ਗੱਲਾਂ ਸਤਿਕਾਰਯੋਗ ਸਾਥੀਓ ਚੱਲਦੀਆਂ ਨੇ,
ਉਹ ਦੱਸ ਦਿੰਦੇ ਆ ਸਾਰੇ ਨੂੰ ਪਤਾ ਹੀ ਹੈ ਵੈਸੇ।
ਉਹ ਤਿੰਨਾਂ ਦਿਨ ਤਿੰਨ ਅਟੈਂਪਟਾਂ ਤੋਂ ਬਿਨਾਂ ਅਸੀਂ ਇੱਥੇ ਬੈਠੇ ਆ। ਚੌਥੀ ਕੋਸ਼ਿਸ਼ ਹੋਊਗੀ ਪ੍ਰਸ਼ਾਸਨ ਦੇ ਜੁੰਮੇ ਪੈ ਕੇ ਤੁਹਾਡੇ ਸਾਰਿਆਂ ਤੋਂ ਪਹਿਲਾਂ ਸੁਸਾਈਡ ਕਰੂੰਗਾ। ਜੇ ਪ੍ਰਸ਼ਾਸਨ ਤੁਹਾਡੇ ਨਾਲ ਧੱਕਾ ਕਰੂਗਾ, ਮੇਰੀ ਲਾਸ਼ ਇੱਥੋਂ ਸਭ ਤੋਂ ਪਹਿਲਾਂ ਜਾਊਗੀ। ਪਰ ਸਾਡੇ ਬੇਨਤੀ ਆ, ਅਸੀਂ ਵਾਅਦਾ ਕਰਿਆ 22 ਤਰੀਕ ਤੱਕ ਸਾਨੂੰ ਤੁਹਾਡੇ ਤੋਂ ਟਾਈਮ ਚਾਹੀਦਾ। ਤੁਸੀਂ ਟਾਈਮ ਦਿੰਦੇ ਹੋ 22 ਤਰੀਕ ਤੱਕ ਦੁਪਹਿਰ ਤੱਕ ਦਾ, ਅਸੀਂ ਤੁਹਾਡੇ ਨਾਲ ਖੜੇ ਹਾਂ।
ਧਰਨਾ ਹੀ ਚੱਲੂਗਾ।
ਧਰਨਾ ਐਵੇਂ ਹੀ ਚੱਲੂਗਾ ਆਪਣਾ, ਧਰਨਾ ਅਸੀਂ ਬੰਦ ਨਹੀਂ ਕਰਨਾ, ਧਰਨਾ ਐਵੇਂ ਹੀ ਚੱਲੂਗਾ, ਸਾਡੇ ਪਾਠ ਵੀ ਚੱਲਣਗੇ, ਲੜੀ ਵੀ ਚੱਲੂਗੀ। ਪਰ ਇਹ ਜਿਹੜਾ plant ਆ 22 ਤਰੀਕ ਤੋਂ ਬਾਅਦ ਪੱਕਾ ਚੱਕਿਆ ਜਾਊਗਾ, ਇਹ plant ਇੱਥੇ ਨਹੀਂ ਚੱਲੂਗਾ। ਫਿਰ 22 ਤਰੀਕ ਤੋਂ ਬਾਅਦ ਚ ਸਾਨੂੰ ਦੁਨੀਆ ਦੀ ਕੋਈ ਵੀ ਤਾਕਤ ਇਹ ਆ ਕੇ ਨਹੀਂ ਕਹਿ ਸਕਦੀ ਕਿ ਸਾਨੂੰ ਕੋਈ ਕੋਸ਼ਿਸ਼ ਕਰ ਲੈਣ ਦਿਓ, ਨਾ ਅਸੀਂ ਕਿਸੇ ਨੂੰ ਇਹ ਕੋਸ਼ਿਸ਼ ਕਰਨ ਦੇਣੀ ਆ। ਸਿਰਫ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਆਪਣਾ ਇੱਕ ਪ੍ਰਸ਼ਾਸਨ ਦੇ ਨਾਲ ਦੇਖੋ, ਆਪਾਂ 4 ਹੱਲੇ ਹੋ ਗਏ ਇਹ, ਤੁਹਾਨੂੰ ਵੀ ਪਤਾ ਕਿ ਧੱਕੇਸ਼ਾਹੀ ਕਰਨੀ ਪ੍ਰਸ਼ਾਸਨ ਲਈ ਕੋਈ ਵੱਡੀ ਗੱਲ ਨਹੀਂ ਹੈ। ਪ੍ਰਸ਼ਾਸਨ ਕਿਵੇਂ ਨਾ ਕਿਵੇਂ ਆਪਣੀ ਮਦਦ ਹੁਣ ਤੱਕ ਕਰਦਾ ਆ ਰਿਹਾ। ਅੱਜ ਸਮਾਂ ਕਿ ਆਪਣਾ ਇਹ ਸ਼ਾਂਤੀਪੂਰਵਕ ਤਰੀਕੇ ਨਾਲ 22 ਤਰੀਕ ਤੱਕ ਹੱਲ ਹੁੰਦਾ, ਨਹੀਂ 3 ਸਾਲ ਤਾਂ ਆਪਾਂ ਨੂੰ ਪਹਿਲਾਂ ਵੀ ਬੈਠਿਆਂ ਨੂੰ ਹੋ ਗਏ। ਇੱਕ ਆਪਣੇ ਸਮਝਣ ਦੀ ਗੱਲ ਆ ਕਿ ਇੱਕ ਹਫ਼ਤੇ ਲਈ ਆਪਾਂ ਸਮਝੀਏ, ਧਰਨਾ ਐਵੇਂ ਜਾਰੀ ਰਹੂਗਾ। ਰਾਤਾਂ ਦਾ ਜਿਹੜਾ ਪਹਿਰਾ ਆਪਾਂ ਖਤਮ ਕਰਨਾ ਕਿ ਰਾਤਾਂ ਨੂੰ ਤੁਸੀਂ ਰਾਤ ਸਾਰਿਆਂ ਨੇ ਸਾਰੀ ਰਾਤ ਜਾਗ ਕੇ ਕੱਟੀ ਆ, ਤੁਹਾਨੂੰ ਪਤਾ ਕਿ ਰਾਤ ਕੱਟਣੀ ਇੱਥੇ ਠੰਡ ਦੇ ਵਿੱਚ ਕਿੰਨੀ ਔਖੀ ਆ।
ਸਾਰੇ ਬੰਦੇ ਰੋਜ਼-ਰੋਜ਼ ਰਾਤਾਂ ਨੂੰ ਇੱਥੇ ਬੈਠ ਨਹੀਂ ਸਕਦੇ। ਸੋ ਇਸ ਕਰਕੇ ਸਾਡੀ ਬੇਨਤੀ ਆ, ਸਾਡੀ ਬੇਨਤੀ ਨੂੰ ਪ੍ਰਵਾਨ ਕਰਿਓ। ਜਿਹੜੀ ਜ਼ਿੰਮੇਵਾਰੀ ਐਮਐਲਏ ਸਾਹਿਬ ਨੇ ਲਈ ਆ, ਡੀਸੀ ਸਾਹਿਬ ਨਾਲ ਮੀਟਿੰਗ ਕਰਨੀ ਆ, ਅੱਜ ਹੀ ਮੀਟਿੰਗ ਕਰਨੀ ਆ। ਟਾਈਮ ਲੈ ਰਹੇ ਆ ਉਹਨਾਂ ਤੋਂ, ਆਪਣੇ 10 ਜਾਂ 15 ਬੰਦੇ ਜਾਣਗੇ ਡੀਸੀ ਸਾਹਿਬ ਨਾਲ ਮੀਟਿੰਗ ਕਰਨ, ਰਵਨੀਤ ਬਿੱਟੂ ਐਮਐਲਏ ਜੀ ਐਮਪੀ ਨੂੰ ਨਾਲ ਲੈ ਕੇ। ਉਹਦੇ ਬਾਰੇ ਜੋ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਬਿੱਟੂ ਜੀ ਨੇ ਕਿ ਇਸ plant ਨੂੰ ਅਸੀਂ ਕਿਸੇ ਵੀ ਹਾਲਤ ਵਿੱਚ ਉੱਥੇ ਚੱਲਣ ਨਹੀਂ ਦੇਣਾ, ਪਰ ਸਿਰਫ ਸਾਨੂੰ 22 ਤਰੀਕ ਤੱਕ ਸਾਨੂੰ ਤੁਹਾਡੀ ਖਾਤਰ ਟਾਈਮ ਚਾਹੀਦਾ। ਉਹ ਤੁਸੀਂ ਦੱਸੋ ਹੁਣ ਤੁਹਾਡਾ ਫੈਸਲਾ ਕੀ ਆ?
ਐਮਐਲਏ ਸਾਹਿਬ ਨੂੰ ਦੇ ਦੋ ਨਾ ਕਿਰਾਏ ਦਾ, ਇਹ ਵੀ ਕਰਦਾ ਹੁੰਦਾ ਨਾ ਆਪਦਾ।
ਮੈਂ ਸਿਰਫ ਐਨਜੀਟੀ ਵਾਲਾ ਦੱਸ ਦਿੰਦਾ, ਬਾਕੀ ਤਾਂ ਠੀਕ ਹੈ।
ਤੁਸੀਂ ਦੱਸੋ ਜੀ ਉਹ।
ਸਮਝਾ ਦਿਓ ਜੀ। ਇੱਕ ਮਿੰਟ, ਇੱਕ ਮਿੰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਆਪਣੀਆਂ ਭੈਣਾਂ ਤੇ ਦੋਸਤ ਮਿੱਤਰ, ਵੱਡੇ ਵੀਰ, ਛੋਟੇ ਵੀਰ ਜਿਹੜੇ ਖੜੇ ਆ, ਕੋਈ ਪੋਲੀਟੀਕਲ ਪਾਰਟੀ ਦਾ ਇੱਥੇ ਕੋਈ ਮਸਲਾ ਨਹੀਂ ਹੈ। ਮੈਂ ਇੱਥੇ ਕੋਈ ਪੋਲੀਟੀਕਲ ਪਾਰਟੀ ਕਰਕੇ ਨਹੀਂ ਇੱਥੇ ਆਇਆ। ਤੁਸੀਂ ਸਾਰੇ ਮੇਰੇ ਆਪਣੇ ਹੋ। ਆਪਾਂ ਸਾਰਿਆਂ ਨੇ ਇਕੱਠੇ 7 ਸਾਲਾਂ ਤੋਂ ਮੈਂ ਤੁਹਾਡੇ ਨਾਲ ਤੁਰਿਆ ਹੋਇਆ। ਪਹਿਲਾਂ ਵੀ ਸਰਪੰਚ ਸਾਹਿਬ ਨੂੰ ਵੀ ਪਤਾ, ਖਹਿਰਾ ਸਾਹਿਬ ਨੂੰ ਵੀ ਪਤਾ, ਪਹਿਲਾਂ ਵੀ ਜਦੋਂ ਇੱਥੇ ਫੋਰੈਸਟ ਡਿਪਾਰਟਮੈਂਟ ਦੇ ਦਰਿਆ ਦੇ ਉੱਤੇ ਹੱਲੇ ਹੋਏ, ਉਹ ਵੀ ਆਪਾਂ ਸਾਰਿਆਂ ਨੇ ਰਲ ਕੇ ਰੋਕੇ। ਪ੍ਰਸ਼ਾਸਨ ਦੀ ਕੀ ਪ੍ਰੋਬਲਮ ਆ, ਮੈਂ ਤੁਹਾਨੂੰ ਥੋੜੀ ਜਿਹੀ ਦੱਸਣਾ ਚਾਹੁੰਦਾ। ਵੈਸੇ ਤਾਂ ਤੁਹਾਨੂੰ ਪਤਾ ਲੱਗ ਗਿਆ, ਐਨਜੀਟੀ ਨੇ, ਸੁਪਰੀਮ ਕੋਰਟ ਨੇ ਇੱਕ ਆਰਡਰ ਕੀਤਾ ਹੋਇਆ ਕਿ ਸਾਨੂੰ ਜਿਸ ਬੰਦੇ ਨੇ ਵੀ ਰਿਟ ਕੀਤੀ ਹੋਈ ਆ, ਉਹਦੇ ਜਿਹੜੇ ਹੁਕਮ ਆਏ ਨੇ, ਉਹ ਇਹਨਾਂ ਨੇ ਇੱਕ 19, ਇੱਕ 15, ਇੱਕ 19 ਤੇ 22, ਜੇ ਕੋਈ ਮਸਲਾ ਹੱਲ ਨਾ ਹੋਇਆ ਤਾਂ ਸਿਰਫ ਇਹਨਾਂ ਨੇ ਇਹ plant ਚਲਾਉਣਾ। ਅਸੀਂ ਸਾਰਿਆਂ ਨੇ ਰਲ ਕੇ, ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਕਿ 22 ਤੋਂ ਬਾਅਦ ਕੋਈ ਪੁਲਿਸ ਪ੍ਰਸ਼ਾਸਨ ਜਾਂ ਕਿਸੇ ਤਰ੍ਹਾਂ ਦਾ ਕੋਈ ਇੱਥੇ ਨਹੀਂ ਹੋਏਗਾ। ਮੈਂ ਇੱਥੇ ਆਉਣ ਤੋਂ ਪਹਿਲਾਂ ਜਦੋਂ ਮੇਰੀ ਖਹਿਰਾ ਸਾਹਿਬ ਨਾਲ ਗੱਲ ਹੋਈ ਹੈ, ਇਹ ਪਹਿਲਾਂ ਮੈਂ ਬਿੱਟੂ ਜੀ ਨਾਲ ਗੱਲ ਕਰਕੇ ਆਇਆ, ਆਪਣੇ ਸਰਦਾਰ ਰਵਨੀਤ ਸਿੰਘ ਬਿੱਟੂ ਜਿਹੜੇ ਆਪਣੇ ਮੈਂਬਰ ਪਾਰਲੀਮੈਂਟ ਆ, ਉਹਨਾਂ ਨੇ ਇਹ ਕਹਿ ਕੇ ਭੇਜਿਆ ਕਿ ਮੇਰੇ ਵੱਲੋਂ ਸਾਰੀਆਂ ਸਾਡੀਆਂ ਬੀਬੀਆਂ ਭੈਣਾਂ ਨੂੰ ਇਹ ਪੂਰਾ ਵਿਸ਼ਵਾਸ ਦਿਵਾਓ ਵੀ ਅਸੀਂ ਇਹ plant ਨਹੀਂ ਚੱਲਣ ਦੇਣਾ। ਇਸ ਤੋਂ ਬਾਅਦ ਮੈਂ ਬਿੱਟੂ ਜੀ ਨੇ 3 ਵਜੇ ਤੱਕ ਵਾਪਸ ਆਉਣਾ। ਜਿਹੜੇ ਵੀ ਤੁਹਾਡੇ ਵਿੱਚੋਂ ਵੀ ਜਿਹੜੇ ਵੀ ਮੋਤਬਰ ਬੰਦੇ ਉੱਥੇ ਮੇਰੇ ਨਾਲ, ਮੈਂ ਉੱਥੇ ਹੀ ਹੋਣਾ ਆ, ਚੱਲਣਾ ਚਾਹਣਗੇ ਉਹ ਆ ਜਾਣ, ਬਿੱਟੂ ਜੀ ਨਾਲ ਬੈਠ ਕੇ ਗੱਲ ਕਰਾਂਗੇ। ਡਿਪਟੀ ਕਮਿਸ਼ਨਰ ਨੇ ਆਪਣੇ ਮੈਡਮ ਮਿਸਿਸ ਸੁਰਭੀ ਮਲਿਕ, ਉਹਨਾਂ ਤੋਂ ਮੈਂ ਹੁਣੇ ਟਾਈਮ ਲੈ ਰਿਹਾ। ਅਸੀਂ ਸਾਰੇ ਬੰਦੇ ਜਿਹੜੇ ਉੱਥੇ ਜਾਵਾਂਗੇ, ਉਹਨਾਂ ਤੋਂ ਵੀ ਅਸੀਂ ਉਹਨਾਂ ਨਾਲ ਵੀ ਆਹੀ ਗੱਲ ਕਰਕੇ ਆਵਾਂਗੇ। ਜਿਵੇਂ ਗੁਰਦੇਵ ਸਿੰਘ ਹੋਰਾਂ ਨੇ ਕਿਹਾ, ਸਰਪੰਚ ਸਾਹਿਬ ਨੇ, ਤੁਹਾਡੇ ਨਾਲ ਪੂਰਾ ਵਾਅਦਾ ਕਰਦੇ ਆ, ਜੇ ਕੋਈ ਐਡਮਿਨਿਸਟ੍ਰੇਸ਼ਨ ਵਾਅਦਾ ਖਿਲਾਫੀ ਕਰਦੀ ਆ,
ਤੇ ਆਪਾਂ ਇੱਥੇ ਨਹੀਂ ਫਿਰ ਬੈਠਾਂਗੇ, ਫਿਰ ਆਪਾਂ ਉਹਨਾਂ ਦੇ ਗੇਟ ਦੇ ਉੱਤੇ ਜਾ ਕੇ ਬੈਠਾਂਗੇ। ਅਸੀਂ ਤੁਹਾਡੇ ਸਾਰਿਆਂ ਦੇ ਨਾਲ ਹੈ, ਕਿਉਂਕਿ ਇਹ ਕੋਈ ਇਕੱਲੇ ਦਾ ਫੈਸਲਾ ਨਹੀਂ ਹੈ। ਅਸੀਂ ਸਾਰਿਆਂ ਨੇ ਰਲ ਕੇ ਪ੍ਰਸ਼ਾਸਨ ਤੋਂ, ਆਪਣੇ ਐਸਐਸਪੀ ਸਾਹਿਬ ਬੈਠੇ ਨੇ, ਸਾਹਿਬ ਜਸਕਰਨ ਸਿੰਘ ਤੇਜਾ, ਸਮੀਰ ਸਾਹਿਬ ਬੈਠੇ ਸੀ ਡੀਸੀਪੀ ਤੇ ਡੀਐਸਪੀ ਸਾਹਿਬ, ਇੰਸਪੈਕਟਰ ਸਾਹਿਬ, ਸਾਰਿਆਂ ਨੇ ਭਰੋਸਾ ਦਿੱਤਾ ਆ ਕਿ ਉਹਨਾਂ ਨੂੰ 22 ਤਰੀਕ ਤੱਕ ਇੱਕ ਹਫ਼ਤਾ ਆਪਾਂ ਦੇਣਾ। 3 ਸਾਲ ਤੋਂ ਤਾਂ ਪਹਿਲਾਂ ਸੰਘਰਸ਼ ਚੱਲ ਹੀ ਰਿਹਾ, ਸੋ ਇੱਕ ਹਫ਼ਤਾ ਦੇ ਦਿਓ। ਇੱਕ ਹਫ਼ਤੇ ਤੋਂ ਜੇ ਕਿਤੇ, ਮੈਨੂੰ ਨਹੀਂ ਲੱਗਦਾ, ਜਿਵੇਂ ਮੈਨੂੰ ਬਿੱਟੂ ਜੀ ਨੇ ਵਿਸ਼ਵਾਸ ਦਵਾ ਕੇ ਭੇਜਿਆ ਕਿ ਇਹ plant ਅਸੀਂ ਚੱਲਣ ਦਿਆਂਗੇ, ਚੱਲਣ ਨਹੀਂ ਦਿਆਂਗੇ। ਅਸੀਂ ਤੁਹਾਡੇ ਸਾਰਿਆਂ ਦੇ ਨਾਲ।
ਕਾਂਗਰਸ ਦੇ ਸਾਬਕਾ ਐਮਐਲਏ ਸਰਦਾਰ ਕੁਲਦੀਪ ਸਿੰਘ ਵੈਦ ਨੇ ਇਲਾਕਾ ਨਿਵਾਸੀਆਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਉਹ ਉਹਨਾਂ ਨੂੰ ਭਰੋਸਾ ਦਿਵਾਉਂਦੇ ਹਨ ਕਿ ਉਹ ਕਿਸੇ ਵੀ ਹਾਲਤ ਵਿੱਚ carcus plant ਨੂੰ ਚੱਲਣ ਨਹੀਂ ਦੇਣਗੇ। ਉਹਨਾਂ ਨੇ ਇਹ ਵੀ ਕਿਹਾ ਕਿ ਐਮਪੀ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਨੇ ਵੀ ਇਹ ਭਰੋਸਾ ਦਿੱਤਾ ਹੈ ਕਿ ਉਹ ਹਰ ਹਾਲਤ ਵਿੱਚ carcus plant ਨੂੰ ਬੰਦ ਕਰਵਾ ਦੇਣਗੇ। ਉਹਨਾਂ ਨੇ ਕਿਹਾ ਕਿ ਜਿੰਨਾ ਚਿਰ carcus plant ਦੀ ਇੱਕ ਇੱਕ ਇੱਟ ਇੱਥੋਂ ਚੱਕੀ ਨਹੀਂ ਜਾਂਦੀ, ਉਹ ਸੰਗਤ ਦੇ ਨਾਲ, ਇਲਾਕਾ ਵਾਸੀਆਂ ਦੇ ਨਾਲ ਖੜੇ ਹਨ। ਇੱਥੇ ਸਰਦਾਰ ਗੁਰਦੇਵ ਸਿੰਘ ਦੇਬੀ ਐਡਵੋਕੇਟ ਸਰਪੰਚ ਨੂਰਪੁਰ ਬੇਟ ਨੇ ਵੀ ਭਰੋਸਾ ਦਿੱਤਾ ਕਿ ਉਹ ਜਦ ਤੱਕ carcus plant ਪੂਰੀ ਤਰ੍ਹਾਂ ਦੇ ਨਾਲ ਬੰਦ ਨਹੀਂ ਹੋ ਜਾਂਦਾ, ਧਰਨਾ ਇਸੇ ਤਰ੍ਹਾਂ ਬਰਕਰਾਰ ਰੱਖਣਗੇ ਅਤੇ ਪ੍ਰਸ਼ਾਸਨ ਦੀ ਕਿਸੇ ਵੀ ਚੁਸਤ ਚਲਾਕੀ ਦੇ ਅੰਦਰ ਨਹੀਂ ਆਉਣਗੇ। ਉਹਨਾਂ ਨੇ ਕਿਹਾ ਕਿ ਉਹ ਇਲਾਕਾ ਵਾਸੀਆਂ ਦੇ ਨਾਲ ਹਨ ਅਤੇ ਕੁਝ ਦਿਨਾਂ ਦੀ ਮੋਹਲਤ ਦੇ ਹਿਸਾਬ ਦੇ ਨਾਲ ਉਹਨਾਂ ਨੇ ਪ੍ਰਸ਼ਾਸਨ ਨੂੰ 22 ਤਰੀਕ ਤੱਕ ਦਾ ਸਮਾਂ ਦਿੱਤਾ ਹੈ। ਦੋਸਤੋ, ਇਹ ਸੀ ਅੱਜ ਦੀ ਤਾਜ਼ਾ ਖਬਰ। ਜੁੜੇ ਰਹੋ JUG NEWS ਦੇ ਨਾਲ। ਜੇਕਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲਾ ਆਈਕਨ ਵੀ ਜ਼ਰੂਰ ਦਬਾ ਦਿਓ। ਧੰਨਵਾਦ।